ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਣੇ ਵੀਰ ਦਾ ਆਇਆ ਸੀਗਾ ਜੀ ਕਮੈਂਟ ਆਪਾਂ ਨੂੰ ਚਣਿਆਂ ਦੇ ਸੂਪ ਦੀ ਰੈਸਪੀ ਬਾਰੇ, ਸੋ ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਸੂਪ ਦਾ ਕਲਰ ਆਇਆ, ਠੀਕ ਹੈ ਜੀ, black chana soup. ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਬਲੈਕ ਚਣਿਆਂ ਦਾ ਸੂਪ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਚਣਾ ਸੂਪ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਜੀ ਚਣੇ, ਠੀਕ ਹੈ ਜੀ। ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਇਹ ਮੈਂ ਪੂਰੀ ਰਾਤ ਭਿਓ ਕੇ ਜਿਹੜੇ ਰੱਖ ਲਏ ਤੇ ਯਾਨੀ ਪੂਰੀ ਰਾਤ ਆਪਾਂ ਨੇ ਇਹ ਸੋਕ ਕਰ ਲਏ ਪਾਣੀ ਦੇ ਵਿੱਚ। ਹੁਣ ਇਹ ਫੁੱਲ ਗਏ ਆ, ਠੀਕ ਹੈ ਜੀ। ਤੇ ਪਾਣੀ ਆਪਾਂ ਇਹਨਾਂ ਦਾ ਕੱਢ ਦਿੰਦੇ ਆ। ਤੇ ਲਓ ਜੀ, ਇੱਕ ਕੁੱਕਰ ਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਤੇਲ ਸਰ੍ਹੋਂ ਦਾ, ਤੁਸੀਂ ਰਿਫਾਇੰਡ ਆਇਲ ਵੀ ਵਰਤ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾਵਾਂਗੇ ਲਸਣ ਤੇ ਅਦਰਕ ਬਰੀਕ ਕੱਟੇ ਹੋਏ। ਅਦਰਕ ਲਸਣ ਦਾ ਹੀ ਟੇਸਟ ਹੈ ਇਹਦੇ ਵਿੱਚ ਜ਼ਿਆਦਾ। ਤੇ ਹਰੀਆਂ ਮਿਰਚਾਂ ਪਾਉਂਗੇ ਆਪਣੇ ਟੇਸਟ ਅਕੋਰਡਿੰਗ, ਠੀਕ ਹੈ ਜੀ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਲਿਓ। ਜੇ ਤੁਸੀਂ ਨਿਆਣਿਆਂ ਵਾਸਤੇ ਬਣਾ ਰਹੇ ਹੋ, ਬੱਚਿਆਂ ਵਾਸਤੇ, ਤਾਂ ਮਿਰਚ ਆ ਜਿਹੜੀ ਥੋੜ੍ਹੀ ਜਿਹੀ ਘੱਟ ਕਰ ਲਿਓ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ ਨੇ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਜਦੋਂ ਹਲਕਾ ਜਿਹਾ ਅਦਰਕ ਲਸਣ ਭੁੰਨ ਹੋ ਗਿਆ, ਨਾਲੇ ਪਾ ਦੂੰਗੇ ਆਪਾਂ ਇਹਦੇ ਵਿੱਚ ਛੋਲੇ। ਛੋਲਿਆਂ ਨੂੰ ਵੀ ਆਪਾਂ 2-3 ਮਿੰਟ ਭੁੰਨੂਗੇ। ਭੁੰਨਣ ਨਾਲ ਕਿਆ ਹੁੰਦਾ, ਛੋਲਿਆਂ ਦਾ ਜਿਹੜਾ ਟੇਸਟ ਆ ਥੋੜ੍ਹਾ ਜਿਹਾ ਹੋਰ ਵਧੀਆ ਆਊਗਾ। ਤੇ ਲਓ ਜੀ, ਇਹਨਾਂ ਨੂੰ ਆਪਾਂ ਭੁੰਨਦੇ ਹਾਂ ਹੁਣ 2-3 ਮਿੰਟ। ਤੇ ਜਦੋਂ ਆਪਣੇ ਛੋਲੇ ਥੋੜ੍ਹੇ ਜਿਹੇ ਭੁੰਨ ਹੋ ਗਏ, ਫਿਰ ਆਪਾਂ ਇਹ 'ਚ ਥੋੜ੍ਹੇ ਜਿਹੇ ਤੇਜ਼ ਪੱਤੇ ਐਡ ਕਰ ਦੂੰਗੇ, ਠੀਕ ਹੈ ਜੀ। ਥੋੜ੍ਹੀਆਂ ਪਾ ਦੂੰਗੇ ਕਾਲੀਆਂ ਮਿਰਚਾਂ, ਕਾਲੀਆਂ ਮਿਰਚਾਂ ਦਾ ਫਲੇਵਰ ਵਧੀਆ ਹੁੰਦਾ ਹੈ ਨਾ। ਤੇ ਦੋ ਪਾ ਦੂੰਗੇ ਆਪਾਂ ਇਹਦੇ ਵਿੱਚ ਲੌਂਗ। ਤੇ ਥੋੜ੍ਹੀ ਜਿਹੀ ਖਟਾਸ ਵਾਸਤੇ ਆਪਾਂ ਇਹ 'ਚ ਪਾਉਂਗੇ ਅੱਧਾ ਕੁ ਟਮਾਟਰ, ਠੀਕ ਹੈ ਜੀ। ਥੋੜ੍ਹੀ ਜਿਹੀ ਖਟਿਆਸ ਵਾਸਤੇ ਅੱਧਾ ਕੁ ਟਮਾਟਰ ਜ਼ਰੂਰ ਪਾ ਦਿਓ। ਤੇ ਲਓ ਜੀ, ਇਹਨੂੰ ਭੁੰਨਦੇ ਆਪਾਂ ਹਲਕਾ ਜਿਹਾ। ਤੇ ਸੂਪ 'ਚ ਥੋੜ੍ਹਾ ਜਿਹਾ ਕਲਰ ਆ ਜਾਵੇ, ਉਹਦੇ ਵਾਸਤੇ ਆਪਾਂ ਇਹ 'ਚ ਥੋੜ੍ਹੀ ਜਿਹੀ ਹਲਦੀ ਪਾਉਣੀ ਆ, ਠੀਕ ਹੈ ਜੀ, ਛੋਟੇ ਚਮਚੇ ਦਾ ਚੌਥਾ ਹਿੱਸਾ। ਤੇ ਲਓ ਜੀ, ਇਹਨੂੰ ਹਲਕੀ ਜਿਹੀ ਭੁੰਨੂਗੇ ਤੇ ਉਹ ਤੋਂ ਬਾਅਦ ਨਾਲ ਲੱਗਦੀ ਪਾ ਦੂੰਗੇ ਆਪਾਂ ਇਹ 'ਚ ਪਾਣੀ। ਆ ਲਓ ਜੀ, ਤੇ ਪਾਣੀ ਆਪਾਂ ਨੇ ਇੰਨਾ ਕੁ ਪਾਉਣਾ ਹੈ ਵੀ ਛੋਲੇ ਆ ਜਿਹੜੇ ਆਪਣੇ ਐਨ ਚੰਗੀ ਤਰ੍ਹਾਂ ਡੁੱਬ ਜਾਵੇ, ਠੀਕ ਹੈ ਜੀ। ਥੋੜ੍ਹਾ ਜਿਹਾ ਪਾਣੀ ਜਿਹੜੀ ਐਕਸਟਰਾ ਹੀ ਰੱਖਣਾ ਹੈ, ਕਿਉਂਕਿ ਜੇ ਆਪਾਂ ਨੇ ਪਾਣੀ ਘੱਟ ਪਾਇਆ ਜਦੋਂ ਆਪਾਂ ਸੂਪ ਬਣਾਉਂਗੇ ਤਾਂ ਜਿਹੜਾ ਜ਼ਿਆਦਾ ਆਪਣਾ ਸੂਪ ਆ ਜ਼ਿਆਦਾ ਗਾੜ੍ਹਾ ਹੋ ਜਾਊਗਾ। ਇਸ ਕਰਕੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਰੱਖਿਓ ਇਹਦੇ ਵਿੱਚ। ਤੇ ਲਓ ਜੀ, ਇਹ 'ਚ ਥੋੜ੍ਹਾ ਜਿਹਾ ਪਾਉਂਦੇ ਆਪਾਂ ਨਮਕ, ਬਾਕੀ ਆਪਾਂ ਆਪਣੇ ਟੇਸਟ ਅਕੋਰਡਿੰਗ ਪਾਉਂਗੇ। 2 ਚਮਚੇ ਆਪਾਂ ਨੇ ਛੋਟੇ ਪਾ ਲਏ ਆ ਤੇ ਕੁੱਕਰ ਦਾ ਲਾ ਦਿੰਦੇ ਆ ਹੁਣ ਆਪਾਂ ਢੱਕਣ ਤੇ ਇਹਨੂੰ ਲਾਉਂਗੇ ਆਪਾਂ 4 ਸੀਟੀਆਂ। ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਛੋਲਿਆਂ ਨੂੰ ਜਿਹੜੀਆਂ 4 ਸੀਟੀਆਂ ਉਹ ਲੱਗ ਚੁੱਕੀਆਂ। ਆ ਦੇਖੋ, ਚਣੇ ਆ ਜਿਹੜੇ ਆਪਣੇ ਐਨ ਬੋਇਲ ਹੋ ਚੁੱਕੇ ਆ। ਤੇ ਹੁਣ ਆਪਾਂ ਨੇ ਕਿਆ ਕਰਨਾ, ਕਿਸੇ ਝਾੜਨੀ ਦੀ ਸਹਾਇਤਾ ਨਾਲ ਛੋਲੇ ਆ ਜਿਹੜੇ ਚਣੇ ਉਹ ਅਲੱਗ ਕਰ ਲੈਣੇ ਆ ਤੇ ਪਾਣੀ ਆਪਾਂ ਨੇ ਇਹਨਾਂ ਦਾ ਅਲੱਗ ਕਰ ਲੈਣਾ। ਤੇ ਲਓ ਜੀ, ਚਣਿਆਂ ਦਾ ਪਾਣੀ ਹੈ ਜਿਹੜਾ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਕੱਢ ਲਿਆ ਤੇ ਚਣੇ ਆਪਾਂ ਨੇ ਕਰ ਲਏ ਅਲੱਗ ਤੇ ਪਾਣੀ ਨੂੰ ਇਹਨੂੰ ਦਊਂਗੇ ਆਪਾਂ ਉਬਾਲੀ ਚੰਗੀ ਤਰ੍ਹਾਂ। ਤੇ ਆਹ ਜਿਹੜੇ ਛੋਲੇ ਆ ਥੋੜ੍ਹੇ ਜਿਹੇ ਆਪਾਂ, ਠੀਕ ਹੈ ਜੀ, ਇਹਨੂੰ ਤਰੀ ਨੂੰ ਗਾੜ੍ਹੀ ਕਰਨ ਵਾਸਤੇ ਥੋੜ੍ਹੇ ਜਿਹੇ ਛੋਲਿਆਂ ਦਾ ਆਪਾਂ ਮਿਕਸੀ ਦੇ ਜੱਗ ਵਿੱਚ ਬਣਾਉਂਗੇ ਪੇਸਟ। ਤੇ ਲਓ ਜੀ, ਥੋੜ੍ਹੇ ਜਿਹੇ ਚਣੇ ਆ ਜਿਹੜੇ ਆਪਾਂ ਕਰਾਂਗੇ ਮਿਕਸੀ, ਤਾਂ ਜੋ ਜਿਹੜੀ ਮਤਲਬ ਤਰੀ ਆ ਆਪਣੀ ਉਹ ਗਾੜ੍ਹੀ ਹੋ ਜਾਵੇ, ਠੀਕ ਹੈ ਜੀ। ਇੰਨੇ ਕੁ ਚਣੇ ਆਪਾਂ ਨੇ ਇਹਦੇ ਵਿੱਚ ਪਾ ਕੇ, ਪਾਣੀ ਪੂਣੀ ਨਹੀਂ ਇਹਦੇ ਵਿੱਚ ਪਾਉਣਾ ਕੁਛ ਵੀ, ਤੇ ਐਦਾਂ ਹੀ ਆਪਾਂ ਨੇ ਇਹਦਾ ਪੇਸਟ ਬਣਾ ਲੈਣਾ। ਤੇ ਲਓ ਜੀ, ਪੇਸਟ ਬਣ ਕੇ ਆਪਣਾ ਰੈਡੀ ਹੋ ਗਿਆ, ਪਰ ਪੇਸਟ ਦੇ ਵਿੱਚ ਮੈਨੂੰ ਜਿਹੜਾ ਥੋੜ੍ਹਾ ਜਿਹਾ ਪਾਣੀ ਐਡ ਕਰਨਾ ਪਿਆ, ਠੀਕ ਹੈ ਜੀ, ਤਾਂ ਇਹ ਮਿਕਸੀ ਹੋਏ ਆ। ਤੇ ਤੁਸੀਂ ਵੀ ਜਿਹੜਾ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਐਡ ਜ਼ਰੂਰ ਕਰ ਲਿਓ। ਤੇ ਲਓ ਜੀ, ਇਹਨੂੰ ਹੁਣ ਆਪਾਂ, ਤੇ ਲਓ ਜੀ, ਇਹ ਪੇਸਟ ਨੂੰ ਹੁਣ ਆਪਾਂ ਐਡ ਕਰ ਦਾਂਗੇ ਆਪਣਾ ਛੋਲਿਆਂ ਦੇ ਪਾਣੀ ਵਿੱਚ, ਠੀਕ ਹੈ ਜੀ। ਇਹ ਨਾਲ ਤਰੀ ਹੈ ਜਿਹੜੀ ਆਪਣੀ, ਜਾਣੀ ਸੂਪ ਹੈ ਉਹ ਗਾੜ੍ਹਾ ਹੋ ਜਾਊਗਾ, ਐਨ ਵਧੀਆ ਬਣ ਜਾਊਗਾ। ਤੇ ਮਸਾਲਾ ਮਸੂਲਾ ਆਪਾਂ ਨੇ ਕੋਈ ਵੀ ਇਹਦੇ ਵਿੱਚ ਐਡ ਨਹੀਂ ਕਰਨਾ। ਤੇ ਲਓ ਜੀ, ਸੂਪ ਦੇ ਵਿੱਚ ਆਪਾਂ ਖਟਿਆਸ ਵਾਸਤੇ ਥੋੜ੍ਹਾ ਜਿਹਾ ਐਡ ਕਰੂੰਗੇ ਇੱਕ ਢੱਕਣ ਵਾਈਟ ਸਿਰਕਾ, ਜਾਣੀ ਵਾਈਟ ਵਿਨੇਗਰ, ਠੀਕ ਹੈ ਜੀ। ਇਹ ਨਾਲ ਵੀ ਟੇਸਟ ਹੈ ਜਿਹੜਾ ਥੋੜ੍ਹਾ ਜਿਹਾ ਵਧੀਆ ਆਉਂਦਾ ਏ। ਤੇ ਇਹਨੂੰ ਹੁਣ ਆਪਾਂ ਪਕਾਉਂਗੇ ਐਨ ਚੰਗੀ ਤਰ੍ਹਾਂ, ਜਦੋਂ ਤੱਕ ਕਿ ਇਹ ਥੋੜ੍ਹਾ ਜਿਹਾ ਗਾੜ੍ਹਾ ਨਹੀਂ ਹੋ ਜਾਂਦਾ। ਤੇ ਲਓ ਜੀ, ਸੂਪ ਆ ਜਿਹੜਾ ਆਪਣਾ ਗਾੜ੍ਹਾ ਹੋ ਚੁੱਕਿਆ ਏ। ਹੁਣ ਆਪਾਂ ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਠੀਕ ਹੈ ਜੀ, ਕਾਲੀ ਮਿਰਚ ਪਾਊਡਰ ਅੱਧਾ ਕੁ ਚਮਚ ਆ ਜਿਹੜਾ ਆਪਾਂ ਇਹਦੇ ਵਿੱਚ ਐਡ ਕਰੂੰਗੇ, ਠੀਕ ਹੈ ਜੀ। ਆਹ ਲਓ ਜੀ, ਤੇ ਥੋੜ੍ਹਾ ਜਿਹਾ ਪਾਉਂਗੇ ਆਪਾਂ ਇਹਦੇ ਵਿੱਚ ਕਾਲਾ ਨੂਣ, ਠੀਕ ਹੈ ਜੀ, ਅੱਧੇ ਚਮਚ ਤੋਂ ਵੀ ਘੱਟ, ਇਹ ਨਾਲ ਵੀ ਵਧੀਆ ਟੇਸਟ ਆਊਗਾ। ਤੇ ਲਓ ਜੀ, ਇਹਨੂੰ ਇੱਕ ਅੱਧਾ ਮਿੰਟ ਆਪਾਂ ਹੋਰ ਪਕਾਉਂਗੇ। ਸੂਪ ਆਪਣਾ ਗਾੜ੍ਹਾ ਹੋ ਚੁੱਕਿਆ ਹੈ ਚਣਿਆਂ ਦਾ, ਤਰੀ ਬਣ ਚੁੱਕੀ ਹੈ ਸੂਪ ਦੀ। ਤੇ ਲਓ ਜੀ, ਹੁਣ ਪਾਉਂਦੇ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ। ਸੋ ਲਓ ਜੀ, ਇਹ ਹੁਣ ਜਿੱਦਾਂ ਕਿ ਹੁਣ ਸਰਦੀ ਪੈਣ ਲੱਗ ਗਈ ਹੈ, ਠੀਕ ਹੈ ਜੀ, ਤੇ ਤੁਸੀਂ ਇਹਨੂੰ ਕਦੇ ਵੀ ਬਣਾ ਕੇ ਪੀ ਸਕਦੇ ਹੋ। ਲਓ ਜੀ, ਠੀਕ ਹੈ ਜੀ, ਠੰਡ ਦੇ ਵਿੱਚ ਚਣਿਆਂ ਦਾ ਸੂਪ ਆ ਜਿਹੜਾ ਸਰੀਰ ਵਾਸਤੇ ਬਹੁਤ ਵਧੀਆ ਮੰਨਿਆ ਜਾਂਦਾ ਹੈ। ਤੇ ਲਓ ਜੀ, ਚਣਿਆਂ ਦਾ ਸੂਪ ਰੈਡੀ ਆ। ਤੇ ਹੁਣ ਆਪਾਂ ਨੇ ਕੱਪ ਕਿਵੇਂ ਤਿਆਰ ਕਰਨਾ ਸੂਪ ਦਾ, ਤੁਹਾਨੂੰ ਉਹ ਦੱਸਦੇ ਹਾਂ। ਤੇ ਲਓ ਜੀ, ਇੱਕ ਕੌਲੀ ਦੇ ਵਿੱਚ, ਇੱਕ ਕੱਪ ਦੇ ਵਿੱਚ ਆਪਾਂ ਨੇ ਥੋੜ੍ਹੇ ਜਿਹੇ ਪਾ ਲੈਣੇ ਚਣੇ, ਜਿੰਨੇ ਕੁ ਤੁਹਾਨੂੰ ਜ਼ਰੂਰਤ ਹੋਈ ਉਹ ਹਿਸਾਬ ਨਾਲ ਪਾ ਲਿਓ। ਤੇ ਲਓ ਜੀ, ਥੋੜ੍ਹੇ ਜਿਹੇ ਆਪਾਂ ਨੇ ਚਣੇ ਪਾ ਲਏ ਆ ਜੀ। ਤੇ ਥੋੜ੍ਹੇ ਜਿਹੇ ਪਾ ਲਾਂਗੇ ਇਹਦੇ ਵਿੱਚ ਪਿਆਜ਼ ਆਪਾਂ ਬਰੀਕ ਕੱਟੇ ਹੋਏ। ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਨਿੰਬੂ ਨਿਚੋੜੂਗੇ, ਠੀਕ ਹੈ ਜੀ, ਅੱਧੇ ਕੁ ਨਿੰਬੂ ਤੇ ਵੀ ਘੱਟੇ ਆਪਾਂ ਨੇ ਨਿਚੋੜਨਾ ਇਹਦੇ ਵਿੱਚ। ਤੇ ਥੋੜ੍ਹਾ ਜਿਹਾ ਪਾਵਾਂਗੇ ਹਰਾ ਧਨੀਆ।
ਤੇ ਹੁਣ ਆਪਾਂ ਇਹਦੇ 'ਚ ਪਾ ਲਾਂਗੇ ਆਪਣੀ ਸੂਪ, ਠੀਕ ਹੈ ਜੀ, ਜਿਹੜਾ ਕਿ ਆਪਾਂ ਨੇ ਛੋਲਿਆਂ ਤੋਂ ਤਿਆਰ ਕੀਤਾ ਏ। ਤੇ ਲਓ ਜੀ, ਤੇ ਲਓ ਜੀ, ਚਣਾ ਸੂਪ ਬਣ ਕੇ ਰੈਡੀ ਹੈ ਜੀ। ਆ ਦੇਖੋ ਕਿੰਨਾ ਵਧੀਆ ਆਪਣਾ ਚਣਾ ਸੂਪ ਆ ਜਿਹੜਾ ਉਹ ਬਣ ਕੇ ਤਿਆਰ ਹੋਇਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇਦਾਂ ਦੀ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।